ਚੌਦਾਂ ਮਾਡਲ ਆਟੋਮੈਟਿਕ।
ਚੌਦਾਂ ਮਾਡਲ ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਕਾਰ ਮਿੱਤਰੋ ਬਈ, ਠੀਕ ਆ, ਆਟੋਮੈਟਿਕ, ਮੇਨ ਗੱਲ ਲੋਕਲ ਨੰਬਰ।
ਹਾਂਜੀ,
ਇਸ ਰੇਟ 'ਚ ਫੇਰ ਦੁਬਾਰਾ ਕਹਿੰਦਾ ਵੀ ਤੁਹਾਨੂੰ ਕਾਰ ਨਹੀਂ ਮਿਲਣੀ, ਕਿਸੇ ਮਰਜ਼ੀ ਪਾਸੇ ਜਾਇਓ ਬਈ। ਲਗਭਗ ਦਸ ਕਾਰਾਂ ਉਰੇ ਇਹੋ ਜਿਹੀਆਂ ਬਈ ਜਿਹੜੀਆਂ ਤੁਸੀਂ ਪੱਚੀ ਪੱਚੀ ਹਜ਼ਾਰ ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ, ਬਾਕੀ ਸਾਰਾ ਤੇ ਲੋਨ ਹੋ ਜੂ ਬਈ।
ਹੋ ਜੋ। ਹਾਂਜੀ, ਆਪਣੇ ਲਵੇ ਪੰਜ ਆਈ ਟਵੰਟੀ ਖੜੇ ਆ ਵੀਰ ਜੀ।
ਪੰਜ ਆਈ ਟਵੰਟੀਆਂ ਤੇ ਪੰਜ ਹੋਂਡਾ ਸਿਟੀਆਂ। ਲੈ ਵੀ ਆ ਦੋ ਬ੍ਰਾਂਡ ਦੇ ਵਿੱਚ ਹੀ ਦਸ ਕਾਰਾਂ ਖੜੀਆਂ ਆਪਣੇ ਲਈ ਬਈ, ਹਨਾ।
ਹਾਂਜੀ ਹਾਂਜੀ
ਇੱਕ ਲੱਖ ਪੰਦਰਾਂ ਹਜ਼ਾਰ ਦੀ ਕਾਰ ਆ ਮਿੱਤਰੋ ਬਈ, ਸਵਿਫਟ ਤੋਂ ਕਿਤੇ ਸਸਤੀ ਆ, ਸਵਿਫਟ ਦੇ ਇੰਜਨ ਵਾਲੀ ਆ।
ਹਾਂਜੀ ਹਾਂਜੀ ਜੀ। ਹੈ ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ ਇਹ ਜੀ।
ਹਾਂਜੀ, ਹਾਂ ਹਾਂ ਹਾਂ, ਸਿਰਫ
ਇਹ ਵੀ ਪਹਿਲੇ ਓਨਰ ਦੀ ਕਾਰ ਹੈ ਵੀਰ, ਪਾਸਿੰਗ ਸਤਾਈ ਤੱਕ ਵੀਰ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
ਹੂੰ ਚੈੱਕ ਕਰ ਲਓ ਮਿੱਤਰੋ, ਸਿਰਫ ਪੰਤਾਲੀ ਹਜ਼ਾਰ ਰੁਪਈਆਂ 'ਚ ਤੁਸੀਂ ਮਾਲਕ ਬਣ ਸਕਦੇ ਹੋ ਇਸ ਕਾਰ ਦੇ, ਬਾਕੀ ਸਾਰਾ ਤੁਹਾਡਾ ਬਾਈ ਲੋਨ ਕਰਾ ਦਾਂਗੇ।
ਪਹਿਲੇ ਓਨਰ ਦੀ ਕਾਰ ਹੈ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਕਰ ਲਾਂਗੇ ਜੀ।
ਹਾਂ ਹਾਂ, ਤਿੰਨ ਪੰਦਰਾਂ ਦੇ ਵਿੱਚ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆਂ ਦੀ ਬਰੇਜ਼ਾ ਦੋ ਹਜ਼ਾਰ ਇੱਕੀ ਮਾਡਲ ਬਈ, ਬੈਠੇ ਹੋਏ ਖੜਾ ਦਾਂਗੇ ਬਾਈ, ਭੱਜੇ ਆਉਂਗੇ।
ਅੱਸੀ ਹਜ਼ਾਰ।
ਅੱਜ ਆਪਾਂ ਇੰਨੇ ਰੇਟ ਤੜਾ ਦਾਂਗੇ। ਸਟੀਲ ਡੀਲਸ ਤੇ ਖੜਿਆ ਆਪਾਂ ਵੀ ਸੈਕਟਰ ਅਠੱਤਰ ਦੇ ਵਿੱਚ। ਟੌਪ ਦੀਆਂ ਕਾਰਾਂ ਤੇ ਸਸਤੀਆਂ ਕਾਰਾਂ ਲੈਣੀਆਂ ਨੇ ਲੋਕਲ ਨੰਬਰ ਦੀਆਂ ਤਾਂ ਬਾਈ ਐਂਡ ਤੱਕ ਦੇਖਿਓ ਬਾਈ, ਨੰਬਰ ਸਕਰੀਨ ਤੇ ਪਾ ਦੇ, ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰੇ ਰੇਟ ਬਾਕੀ ਪੂਰੇ ਸਸਤੇ ਦੇਵਾਂਗੇ ਅੱਜ ਆਪਾਂ।
ਹਾਂਜੀ ਹਾਂਜੀ ਵੀਰ, ਹਾਂਜੀ, ਬਹੁਤ ਸਸਤੇ ਦੇਵਾਂਗੇ ਮਾਰਕੀਟ ਨਾਲੋਂ ਵੀਰ।
ਕਾਰ ਦੀ ਕੰਡੀਸ਼ਨ ਆ
ਕਾਰ ਵਧੀਆ ਵੀਰ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਰਹੂਗੀ ਤੇ ਸਾਰੇ ਪੇਪਰਾਂ ਦੀ ਆਪਣੀ ਫੁੱਲ ਗਾਰੰਟੀ ਰਹੂਗੀ ਹਰ ਇੱਕ ਕਾਰ ਦੀ।
ਠੀਕ ਆ ਬਾਈ।
ਹਾਂਜੀ
ਲੈ ਮਿੱਤਰੋ ਠੀਕ ਆ, ਇਸ ਪੱਖੋਂ ਬੇਚਿੰਤ ਹੋ ਕੇ ਆ ਜਾਓ, ਤੁਹਾਨੂੰ ਮਾੜੀ ਕਾਰ ਮਿਲ ਜੂ, ਚੰਗੀ ਕਾਰ ਦਵਾਂਗੇ ਅੱਜ ਆਪਾਂ। ਅਠੱਤਰ ਸੈਕਟਰ ਦੇ ਵਿੱਚ ਆਉਣਾ ਤੁਹਾਨੂੰ ਸਟੀਲ ਡੀਲਸ ਦੇ ਉੱਤੇ। ਆਪਾਂ ਬਾਈ ਪਹਿਲੀ ਕਾਰ ਤੋਂ ਗੱਲ ਕਰ ਲਈਏ, ਅਗਰ ਆਪਾਂ ਆਈ ਟਵੰਟੀ ਦੇ ਦਈਏ ਬਾਈ ਆਪਾਂ ਆਪਣੇ ਮਿੱਤਰਾਂ ਨੂੰ, ਇਹ ਵੀਰੇ ਮਾਡਲ ਕਿੰਨਾ ਹੈ?
ਵੀਰ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਆਸਟਾ ਆਪਸ਼ਨਲ ਪੁਸ਼ ਬਟਨ ਵਾਲੀ ਗੱਡੀ ਹੈ ਵੀਰ।
ਹਾਂਜੀ, ਓਕੇ,
ਹਾਂਜੀ, ਪਹਿਲੇ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ, ਦੋਨੋਂ ਚਾਬੀਆਂ, ਇੱਕੋ ਰੇਟ ਦੇ ਦਾਂਗੇ ਕਾਰ ਚਾਰ ਲੱਖ ਪੰਤਾਲੀ ਹਜ਼ਾਰ ਦੀ।
ਪ੍ਰਾਈਸ ਕਿੰਨਾ ਰੱਖਿਆ? ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆਂ ਦੇ ਵਿੱਚ,
ਹਾਂਜੀ, ਮਾਰਕੀਟ 'ਚ ਲੋਕ ਵੀਰ ਪੰਜ ਪੰਜ ਸਵਾ ਸਵਾ ਪੰਜ ਲੱਖ ਰੁਪਏ ਡਿਮਾਂਡ ਕਰਦੇ ਆ, ਚਾਰ ਲੱਖ ਪੰਤਾਲੀ ਹਜ਼ਾਰ ਦੀ, ਪਹਿਲੇ ਓਨਰ ਦੀ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ, ਅੰਦਰ ਇੰਟੀਰੀਅਰ ਦੀ ਬਹੁਤ ਸੋਹਣੀ ਕਾਰ ਹੈ।
ਠੀਕ ਹੈ। ਲੈ ਬਈ,
ਹਾਂਜੀ ਹਾਂ, ਐਡਵੋਕੇਟ ਦੀ ਕਾਰ ਹੈ ਵੀਰ, ਨਾਲੇ ਚਾਰ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹੂੰ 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 ਚੈੱਕ ਕਰ ਲਓ ਮਿੱਤਰੋ, ਸਿਰਫ ਪੰਤਾਲੀ ਹਜ਼ਾਰ ਰੁਪਈਆਂ 'ਚ ਤੁਸੀਂ ਮਾਲਕ ਬਣ ਸਕਦੇ ਹੋ ਇਸ ਕਾਰ ਦੇ, ਬਾਕੀ ਸਾਰਾ ਤੁਹਾਡਾ ਬਾਈ ਲੋਨ ਕਰਾ ਦਾਂਗੇ ਬਾਈ ਹੈ।
ਹਾਂਜੀ ਹਾਂ
ਤੇ ਦੇਖੋ ਬਈ ਕਾਰ ਹੈ ਬਾਕੀ ਬਈ ਸਿਰਾ ਤੇ, ਰੇਟ ਤੜਾ ਤਾਂ ਤੁਹਾਡਾ ਪੰਜਾਹ ਹਜ਼ਾਰ ਰੁਪਏ ਪਹਿਲੇ ਦੇ ਵਿੱਚ ਹੀ ਬਾਈ।
ਹਾਂਜੀ ਵੀਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਸਪੋਰਟਸ ਵੇਰੀਐਂਟ ਹੈ, ਇਹ ਪੈਟਰੋਲ ਦੇ ਵਿੱਚ ਹੈ।
ਤੇ ਆਹ ਵੀਰੇ ਮਾਡਲ? ਹਾਂਜੀ, ਓਕੇ
ਇਹ ਬਾਈ ਡੀਜ਼ਲ ਦੇ ਵਿੱਚ ਹੈ, ਪੈਟਰੋਲ ਦਾ ਨਹੀਂ, ਡੀਜ਼ਲ ਦਾ ਰੇਟ ਹੈ ਇਹ।
ਓਕੇ, ਹਾਂਜੀ ਹਾਂਜੀ,
ਇਹ ਪੈਟਰੋਲ ਦੇ ਵਿੱਚ ਹੈ ਵੀਰ, ਚਾਰ ਲੱਖ ਦਸ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
ਮਾਡਲ ਦੋ ਹਜ਼ਾਰ ਚੌਦਾਂ ਮਾਡਲ ਆਹ।
ਚੌਦਾਂ ਜੀ, ਸਪੋਰਟਸ ਵੇਰੀਐਂਟ ਹੈ ਜੀ। ਅੱਗੇ ਆ ਗਈ ਵੀਰ ਆਈ ਦਸ ਸਪੋਰਟਸ ਵੇਰੀਐਂਟ, ਸਪੋਰਟਸ ਆਪਸ਼ਨਲ ਹੈ ਵੀਰ, ਇਹ ਪੁਸ਼ ਬਟਨ ਹੈ ਡੀਜ਼ਲ ਦੇ ਵਿੱਚ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਦੀ ਕਾਰ ਦੇ ਦਾਂਗੇ, ਸਵਾ ਕੁ ਦੋ ਲੱਖ ਰੁਪਏ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ, ਹੂੰ ਹੂੰ ਹੂੰ
ਅਗਰ ਕਿਸੇ ਬੰਦੇ ਦੀ ਪ੍ਰੋਫਾਈਲ ਵਧੀਆ ਹੋਈ, ਢਾਈ ਲੱਖ ਦਾ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਪਰ ਵੀਰ, ਪੰਦਰਾਂ ਵੀਹ ਹਜ਼ਾਰ ਦੇ ਕੇ ਦੇ ਦਾਂਗੇ।
ਸਿਰਫ ਪੰਦਰਾਂ ਹਜ਼ਾਰ ਰੁਪਏ ਦੇ ਕੇ ਤੋਰ ਇੰਨਾ ਤਾਂ ਡਿਸਕਾਊਂਟ ਵੀ ਹੋਊਗਾ।
ਹਾਂਜੀ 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 ਹਾਂਜੀ,
ਲਗਭਗ ਬਈ ਸੌ ਪਰਸੈਂਟ ਤੱਕ ਦਾ ਲੋਨ ਹੋ ਸਕਦਾ ਅਗਰ ਤੁਹਾਡੀ ਪ੍ਰੋਫਾਈਲ ਬਹੁਤ ਹੀ ਵਧੀਆ ਹੈਗੀ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਆਲ ਓਵਰ ਕਾਰ ਚੰਗੀ ਪਈ ਹੈ।
ਹੋ ਜਾਊਗਾ ਜੀ। ਹਾਂਜੀ ਹਾਂਜੀ ਹਾਂ, ਦੋਨੋਂ ਚਾਬੀਆਂ ਪੁਸ਼ ਬਟਨ ਵਾਲੀ ਹੈ ਵੀਰ ਆਈ ਦਸ ਸਪੋਰਟਸ।
ਠੀਕ ਹੈ ਵੀਰੇ।
ਹਾਂਜੀ ਹਾਂ
ਲੈ ਵੀ ਕਾਰ ਦੀ ਕੰਡੀਸ਼ਨ ਦੇਖ ਲਓ ਬਈ। ਅਗਲੀ ਆ ਗਈ ਵਾਈਟ ਕਲਰ ਦੇ ਵਿੱਚ, ਇਹ ਵੀਰੇ ਮਾਡਲ?
ਹਾਂਜੀ, ਅੱਗੇ ਅਗਲੀ ਆ ਗਈ, ਇਹ ਵੀ ਡੀਜ਼ਲ ਦੇ ਵਿੱਚ ਹੈ ਵੀਰੇ, ਦੋਨੋਂ ਆਈਟਮਾਂ ਡੀਜ਼ਲ ਦੇ ਵਿੱਚ ਨੇ ਵੀਰੇ।
ਹਾਂਜੀ,
ਇਹ ਪੀਬੀ ਪੈਂਹਠ ਨੰਬਰ ਹੈ, ਪਹਿਲੇ ਓਨਰ ਦੀ ਕਾਰ ਹੈ, ਇਹ ਮੈਗਨਾ ਵੇਰੀਐਂਟ ਹੈ ਵੀਰੇ। ਇਹਦੇ ਉੱਪਰ ਵੀ ਆਪਾਂ ਦੋ ਸਵਾ ਦੋ ਢਾਈ ਦਾ ਲੋਨ ਕਰਾ ਦਾਂਗੇ।
ਓਕੇ
ਇਹਦੀ ਵੈਲਿਊ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਵੀਰੇ ਦੋਨਾਂ ਦੀ ਜੀ।
ਓਕੇ, ਦੋ ਲੱਖ ਪੈਂਹਠ ਹਜ਼ਾਰ ਰੁਪਇਆ।
ਪੀਬੀ ਪੈਂਹਠ ਨੰਬਰ, ਪੇਡ ਨੰਬਰ ਨਾਲੇ ਛੇ ਪੰਜ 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 ਨੌਂ ਪੰਜ ਪੰਜ।
ਲੈ ਵੀ ਨੌ ਨੌ ਪੰਜ ਪੰਜ ਨੌ ਪੰਜ ਪੰਜ, ਠੀਕ ਹੈ ਬਾਈ।
ਹਾਂਜੀ ਹਾਂਜੀ,
ਤੇ ਅਗਲੀ ਕਾਰ ਆਪਾਂ ਤੁਹਾਨੂੰ ਦੇ ਦੇਣਾ ਆਹ ਸਵਿਫਟ ਡਿਜ਼ਾਇਰ ਦੀ, ਚੰਡੀਗੜ੍ਹ ਨੰਬਰ ਦੀ।
ਡਿਜ਼ਾਇਰ।
ਇਹ ਪੈਟਰੋਲ ਹੈ, ਡੀਜ਼ਲ ਹੈ?
ਹਾਂਜੀ ਬਈ, ਹਾਂਜੀ। ਇਹ ਵੀਰੇ ਡੀਜ਼ਲ ਹੈ ਜੀ, ਬਾਰਾਂ ਮਾਡਲ ਹੈ ਵੀਰੇ, ਪਹਿਲੇ ਓਨਰ ਦੀ ਕਾਰ ਹੈ, ਤਿੰਨ ਲੱਖ ਪੰਦਰਾਂ ਕੁ ਹਜ਼ਾਰ ਰੁਪਏ ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਕਰ ਲਾਂਗੇ ਜੀ।
ਮਾਡਲ? ਹਾਂ ਹਾਂ, ਤਿੰਨ ਪੰਦਰਾਂ ਦੇ ਵਿੱਚ ਬਈ, ਠੀਕ ਹੈ ਵੀਰੇ।
ਹਾਂਜੀ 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 ਹਾਂ
ਬਾਕੀ ਮੌਕੇ ਤੇ ਹੋ ਜੂ ਬਈ। ਕੰਪਨੀ ਦੇ ਫੈਬਰਿਕ ਦੇ ਵਿੱਚ ਕਾਰ ਹੈ, ਡੀਜ਼ਲ, ਚੰਗੀ ਕਾਰ ਤੁਹਾਡੇ ਸਾਹਮਣੇ, ਕੋਈ ਪੇਂਟ ਪੇਂਟ ਖਰਚਾ ਕੋਈ ਨਹੀਂ।
ਹਾਂ ਕੋਈ ਨਹੀਂ ਜੀ।
ਠੀਕ ਹੈ। ਆਹ ਬਈ ਮਾਡਲ?
ਵੀਰ ਦੋ ਹਜ਼ਾਰ ਬਾਰਾਂ ਮਾਡਲ ਹੈ, ਕਰੋਲਾ ਐਲ ਟੀ ਐਸ, ਡੀਜ਼ਲ ਦੇ ਵਿੱਚ ਹੈ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ, ਆਰ ਸੀ ਓਨਰ ਦੇ ਅਕਾਊਂਟ 'ਚ ਹੀ ਪੇਮੈਂਟ ਹੈ, ਕਸਟਮਰ ਦੀ ਕਾਰ ਹੈ ਵੀਰ ਇਹ।
ਹਾਂਜੀ, ਇਹ ਆਪਣਾ ਕਸਟਮਰ ਦੀ ਕਾਰ ਹੈ।
ਹਾਂਜੀ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ ਇਹ।
ਆਏ ਹਾਏ, ਚਲਾਵਾ ਘੈਂਟ ਕਾਰ ਦਾ।
ਵੀਰ ਫੁੱਲ ਗਾਰੰਟੀ ਦੇਵਾਂਗੇ ਵਾਈਟ ਪੇਪਰ ਤੇ ਲਿਖ ਕੇ ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ।
ਆਏ ਹਾਏ ਬਾਈ, ਬਹੁਤ ਨਵੀਂ ਕਾਰ ਪਈ ਆ ਤੁਹਾਡੇ ਸਾਹਮਣੇ।
ਟਾਇਰ ਬਿਲਕੁਲ ਨਵੇਂ ਆ ਕਾਰ ਦੇ।
ਇਹ ਆਪਾਂ ਕਹਿੰਦੇ ਸ਼ਾਹੂਕਾਰ ਵਾਲੀ ਕਾਰ ਆ ਬਈ, ਜਿਹੜੇ ਬੰਦੇ ਨੇ ਇੱਕ ਵਾਰ ਲੈ ਲਈ ਕਾਰ, ਉਹ ਵੇਚਣ ਦੀ ਸੋਚਦਾ ਨਹੀਂ ਆ ਕਾਰ ਨੂੰ ਬਈ, ਹਨਾ।
ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ, ਕਰੂਜ਼ ਆ ਗਈ ਬਈ।
ਅੱਗੇ ਆ ਗਿਆ।
ਇਹ ਮਾਡਲ?
ਹਾਂਜੀ ਬਈ ਕਰੂਜ਼ ਵੀਰ ਦੋ ਹਜ਼ਾਰ ਬਾਰਾਂ ਮਾਡਲ ਹੈ, L T Z automatic sunroof ਵਾਲੀ ਔਰ ਆਟੋਮੈਟਿਕ ਦੇ ਵਿੱਚ ਭਾਜੀ।
ਹੂੰ, ਠੀਕ ਹੈ ਵੀਰੇ,
ਹਾਂਜੀ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ। ਮਾਰਕੀਟ 'ਚ ਲੋਕ ਚਾਰ ਲੱਖ ਦੇ ਆਸ-ਪਾਸ ਮੰਗਦੇ ਆ ਆਟੋਮੈਟਿਕ ਐਲ ਟੀ ਜ਼ੈਡ ਦਾ ਜੀ।
ਓਕੇ।
ਹਾਂਜੀ ਹਾਂ, ਪਹਿਲੇ ਓਨਰ ਦੀ ਕਾਰ ਹੈ, ਚੰਡੀਗੜ੍ਹ ਨੰਬਰ ਨਾਲ।
ਹਾਂ
ਟਾਇਰ ਲਾਏ ਕਾਰ ਨੂੰ ਤੁਹਾਡੇ ਸਾਹਮਣੇ ਲੱਗੇ ਹੋਏ ਆ, ਪਰ ਵਧੀਆ ਟਾਇਰ ਲਾਏ ਲੱਗੇ ਹੋਏ ਆ।
ਹਾਂ ਹਾਂ, ਠੀਕ ਹੈ।
ਹਾਂਜੀ ਹਾਂ ਹਾਂ ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਕਾਰ ਦੀ ਗਾਰੰਟੀ ਹੈ ਵੀਰ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਏ ਬਈ, ਠੀਕ ਹੈ ਵੀਰੇ। ਲੈ ਵੀ ਕਾਰ ਦੇਖ ਲਓ ਬਈ, ਹਨਾ।
ਹਾਂਜੀ ਹਾਂ, ਸਨਰੂਫ ਵਾਲੀ ਕਾਰ ਹੈ ਜੀ।
ਹੂੰ ਹੂੰ ਹੂੰ
ਹਾਂਜੀ ਹਾਂ, ਅਗਰ ਕਿਸੇ ਭਰਾ ਦੀ ਵਧੀਆ ਪ੍ਰੋਫਾਈਲ ਹੋਈ, ਇਸ ਤੇ ਵੀ ਆਪਾਂ ਲੋਨ ਕਰਾ ਦਾਂਗੇ ਦੋ ਲੱਖ ਰੁਪਏ ਦਾ।
ਹੋ ਜੂਗਾ ਇਹਦੇ ਤੋਂ, ਠੀਕ ਹੈ ਬਈ।
ਹਾਂਜੀ ਹਾਂਜੀ
ਤੇ ਆ ਜਾਓ ਬਈ, ਤੁਹਾਨੂੰ ਇੱਕ ਹੋਰ ਨਗੀਨਾ ਦੇਣ ਜਾ ਰਿਹਾ ਬਈ।
ਹਾਂਜੀ,
ਗੁਰਪ੍ਰੀਤ ਨੂੰ ਕਹਿੰਦੇ ਆ ਜਾਊਗਾ ਮਾੜਾ ਜਿਹਾ ਨੇੜੇ ਬਈ। ਆ ਆ ਗਈ ਆਪਣੇ ਲਈ ਬਰੇਜ਼ਾ ਕਾਰ। ਕਾਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ।
ਬਿਲਕੁਲ ਸ਼ੋਰੂਮ ਕੰਡੀਸ਼ਨ ਕਾਰ ਹੈ ਵੀਰ, ਪੈਟਰੋਲ ਦੇ ਵਿੱਚ ਹੈ, ਇੱਕੀ ਮਾਡਲ।
ਹਾਂ, ਪੈਟਰੋਲ 'ਚ, ਇੱਕੀ ਮਾਡਲ।
ਹਾਂਜੀ ਹਾਂ, ਪੰਤਾਲੀ ਛਿਆਲੀ ਹਜ਼ਾਰ ਚੱਲੀ ਹੋਈ ਹੈ ਕਾਰ, ਚੌਂਹਠ ਹਜ਼ਾਰ ਚੱਲੀ ਹੋਈ, ਸੌਰੀ।
ਹਾਂਜੀ,
ਸਾਰਾ ਸਾਰਾ ਸਰਵਿਸ ਰਿਕਾਰਡ ਹੈ ਕਾਰ ਦਾ।
ਚੌਂਹਠ।
ਤੇ ਉਸ ਤੋਂ ਬਾਅਦ ਛੇ ਲੱਖ ਪਚਾਸੀ ਹਜ਼ਾਰ ਆਸਕਿੰਗ ਕਰਦੇ ਆ, ਮਾੜਾ ਮੋਟਾ ਮੌਕੇ ਤੇ ਬੈਠ ਕੇ ਮਾਣ ਤਾਣ ਕਰ ਦਾਂਗੇ ਵੀਰ।
ਹੂੰ ਹੂੰ ਛੇ ਲੱਖ ਤੇ ਪਚਾਸੀ ਹਜ਼ਾਰ ਚ ਇੱਕੀ ਮਾਡਲ।
ਹਾਂਜੀ, ਇੱਕੀ ਮਾਡਲ ਪੈਟਰੋਲ ਦੇ ਵਿੱਚ ਜੀ।
ਓਕੇ, ਲੈ ਵੀ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆਂ ਦੀ ਬਰੇਜ਼ਾ ਦੋ ਹਜ਼ਾਰ ਇੱਕੀ ਮਾਡਲ ਬਈ, ਚੰਡੀਗੜ੍ਹ ਨੰਬਰ ਦੀ, ਲੋਕਲ ਫਸਟ ਓਨਰ।
ਹਾਂਜੀ, ਅੱਸੀ ਹਜ਼ਾਰ। ਹਾਂਜੀ ਹਾਂਜੀ ਹਾਂ, ਪਹਿਲੇ ਹਾਂਜੀ ਫਸਟ ਓਨਰ। ਲੋਕ ਸਵਾ ਸਵਾ ਸਾਢੇ ਸੱਤ ਲੱਖ ਰੁਪਏ ਡਿਮਾਂਡ ਕਰਦੇ ਆ ਵੀਰ, ਆਪਾਂ ਛੇ ਲੱਖ ਪਚਾਸੀ ਹਜ਼ਾਰ ਦੇ ਦਾਂਗੇ।
ਠੀਕ ਹੈ ਬਈ। ਹੂੰ ਹੂੰ ਲੈ ਵੀ ਆਹ ਵੀਰੇ
ਅੱਗੇ ਆ ਗਈ ਵੀਰ ਦੋ ਹਜ਼ਾਰ ਪੰਦਰਾਂ ਮਾਡਲ, ਚੰਡੀਗੜ੍ਹ ਨੰਬਰ, ਪਹਿਲੇ ਓਨਰ ਦੀ ਕਾਰ ਵੀਰ।
ਪੰਦਰਾਂ ਮਾਡਲ।
ਲੋਕ ਬਹੁਤ ਵਾਈਟ ਰੰਗ ਮੰਗਦੇ ਆ, ਮੇਰੇ ਭਰਾ ਬਹੁਤ ਕਹਿੰਦੇ ਵਾਈਟ ਰੰਗ ਦੀ ਦੇ ਦਿਓ, ਵਾਈਟ ਰੰਗ ਦੇ ਦਿਓ।
ਹੂੰ ਹੂੰ
ਪਹਿਲੇ ਓਨਰ, ਦੋ ਹਜ਼ਾਰ ਪੰਦਰਾਂ ਮਾਡਲ, ਇੰਸ਼ੋਰੈਂਸ ਪਈ ਹੈ ਕਾਰ ਦੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ,
ਇੱਕ ਦੋ ਹਜ਼ਾਰ ਚੌਦਾਂ ਮਾਡਲ ਹੈ, ਪੀ ਬੀ ਪੈਂਹਠ ਨੰਬਰ ਹੈ, ਸਾਢੇ ਚਾਰ ਲੱਖ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰੇ ਇਹ।
ਪੰਜ ਲੱਖ ਪਝੱਤਰ ਹਜ਼ਾਰ ਰੁਪਈਆਂ ਦੇ। ਹੂੰ
ਹਾਂਜੀ ਹਾਂਜੀ।
ਓਕੇ, ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਬਈ।
ਬਾਕੀ ਇਹ ਕਾਰ ਚੌਦਾਂ ਮਾਡਲ ਵੀਰੇ, ਚੌਦਾਂ ਮਾਡਲ, ਮਾਰਕੀਟ ਸਾਢੇ ਚਾਰ ਲੱਖ ਰੁਪਏ ਵੀਰ, ਤੇਰਾਂ ਤੇਰਾਂ ਮਾਡਲ ਦਾ ਮੰਗਦੇ ਆ ਵੀਰ ਲੋਕ, ਸਾਢੇ ਚਾਰ ਲੱਖ।
ਕਿੰਨਾ ਮਾਡਲ? ਚੌਦਾਂ ਮਾਡਲ ਰੇਟ। ਹਾਏ ਹਾਏ ਹਾਏ, ਲੈ ਵੀ ਇੱਕ ਸਾਲ ਅੱਪ ਦਾ ਮਾਡਲ ਹੈ ਤੇ ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀ, ਕਾਰ ਬਹੁਤ ਨਵੀਂ ਕਾਰ ਪਈ ਆ ਬਈ।
ਹਾਂਜੀ ਹਾਂ ਹਾਂਜੀ ਹਾਂ
ਜੇ ਹਿਸਾਬ ਨਾਲ ਕਾਰ ਦੀ ਕੰਡੀਸ਼ਨ ਆ ਬਈ ਹੈ ਨਾ, ਮੈਨੂੰ ਲੱਗਦਾ ਨਹੀਂਗਾ ਵੀ ਇਹ ਰੇਟ ਤੁਹਾਨੂੰ ਕਾਰ ਮਿਲਣੀ ਚਾਹੀਦੀ ਹੈਗੀ।
ਮਿਲੇ। ਹਾਂਜੀ ਹਾਂ,
ਤੇ ਅੱਜ ਆਪਾਂ ਤੁਹਾਨੂੰ ਦੇ ਰਹੇ ਹਾਂ ਬਹੁਤ ਜਾਇਜ਼ ਰੇਟ, ਪਰ ਜਿਹੜਾ ਮਾੜਾ ਮੋਟਾ ਉੱਨੀ ਇੱਕੀ ਕੰਮ ਹੋਣ ਵਾਲਾ ਤੁਹਾਨੂੰ ਕਰਕੇ ਮਿਲੂਗਾ।
ਉਹ ਕਿਸ ਕਰਕੇ ਦਵਾਂ। ਹਾਂਜੀ ਹਾਂ ਹਾਂਜੀ, ਜੋ ਮਾੜਾ ਸ਼ੀਟ ਕਵਰ ਪਟੇ ਹੋਏ ਕਰਾ ਕੇ ਦਵਾਂਗੇ ਵੀਰ, ਜੋ ਵੀ ਕੰਮ।
ਠੀਕ ਆ ਬਈ, ਤੇ ਸਭ ਕਰਾ ਕੇ ਦੇ ਦਾਂਗੇ।
ਹਾਂਜੀ ਹਾਂਜੀ ਹਾਂ
ਲੈ ਵੀ ਪੰਜ ਹੋਂਡਾ ਸਿਟੀ ਕਾਰਾਂ ਹੁਣ ਆਪਣੇ ਲਵੇ ਬਈ, ਸ਼ੁਰੂ ਤੋਂ ਲੈ ਕੇ ਐਂਡ ਵਾਲੇ ਮਾਡਲ ਤੱਕ ਦੀਆਂ।
ਹਾਂਜੀ ਹਾਂਜੀ ਵੀਰ।
ਆਹ ਬਈ ਪਹਿਲੀ ਇਹਦੀ ਗੱਲ ਕਰੀਏ ਇਹ ਮਾਡਲ।
ਹਾਂਜੀ ਵੀਰ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪਹਿਲੇ ਓਨਰ ਦੀ ਕਾਰ ਹੈ, ਡੀਜ਼ਲ ਦੇ ਵਿੱਚ ਹੈ ਵੀਰ ਇਹ।
ਹਾਂਜੀ, ਹੂੰ ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਸੱਤ ਪੈਂਤੀ ਦੇ ਵਿੱਚ ਬਈ।
ਹਾਂਜੀ, ਉੱਨੀ ਮਾਡਲ। ਹਾਂਜੀ ਹਾਂ, ਹਾਂਜੀ।
ਆਏ ਹਾਏ ਹਾਏ, ਤੇ ਬਈ ਕਾਰ ਦੇਖ ਲਓ।
ਨਿਊ ਆਪਣੇ ਕੋਲ ਹੋਂਡਾ ਸਿਟੀ ਦੇ ਵਿੱਚ ਸਾਰੀਆਂ ਸ਼ੇਪਾਂ ਅਵੇਲੇਬਲ ਨੇ ਬਾਈ, ਸੱਤ ਮਾਡਲ ਤੋਂ ਲੈ ਕੇ ਉੱਨੀ ਮਾਡਲ ਤੱਕ ਦੀਆਂ।
ਠੀਕ ਹੈ।
ਹਾਂਜੀ ਹਾਂ
ਲੈ ਵੀ ਹੋਂਡਾ ਸਿਟੀ ਦਾ ਕਿੰਗ ਮੰਨ ਲਈਏ ਬਈ ਹਨਾ। ਆਹ ਦੇਖੋ ਬਈ ਉਸ ਤੋਂ ਪਹਿਲਾਂ ਵਾਲੀ ਸ਼ੇਪ।
ਹਾਂ ਹਾਂ ਉਸ ਤੋਂ ਹਾਂ ਉਸ ਤੋਂ ਪਹਿਲਾਂ, ਇਸ ਤੋਂ ਪਹਿਲਾਂ ਵਾਲੀ ਆ ਗਈ ਬਾਈ।
ਹਾਂ ਹਾਂ
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰ, ਪਹਿਲੇ ਓਨਰ ਦੀ ਕਾਰ ਹੈ, ਇੰਸ਼ੋਰੈਂਸ ਪਈ ਹੈ ਕਾਰ ਦੀ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਫੁੱਲ ਗਰੰਟੀ ਹੈ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਮਾੜਾ ਮੋਟਾ ਇੱਕ ਅੱਧਾ ਕੋਈ ਪੀਸ ਟੱਚਿੰਗ ਹੈ ਵੀਰ।
ਹਾਂਜੀ, ਹੂੰ ਓਕੇ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਤਿੰਨ ਸੱਤਰ ਪਝੱਤਰ ਜਾਂ ਚਾਰ ਲੱਖ ਦਾ ਲੋਨ ਵੀ ਕਰਾ ਦਾਂਗੇ ਕਸਟਮਰ ਦਾ ਜੀ।
ਚਾਰ ਪੰਦਰਾਂ ਚ ਚੌਦਾਂ ਮਾਡਲ ਚਾਰ ਲੱਖ ਦੇ ਪੰਦਰਾਂ ਹਜ਼ਾਰ ਰੁਪਈਆਂ ਦੇ ਵਿੱਚ ਬਈ ਹਨਾ।
ਹਾਂਜੀ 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 ਹਾਂਜੀ।
ਤੇ ਆਹ ਬਈ
ਅੱਗੇ ਆ ਗਈ ਵੀਰ ਦੋ ਹਜ਼ਾਰ ਦਸ ਮਾਡਲ ਆਈ ਵੀ ਟੈਕ ਜੀ।
ਹਾਂਜੀ ਠੀਕ ਹੈ,
ਮਾਰਕੀਟ 'ਚ ਲੋਕ ਢਾਈ ਢਾਈ ਲੱਖ ਰੁਪਏ ਮੰਗਦੇ ਆ ਵੀਰ, ਇੱਕੋ ਰੇਟ ਕਾਰ ਦਵਾਂਗੇ ਵੀਰ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਇੱਕ ਪਚਾਨਵੇਂ ਦੇ ਵਿੱਚ।
ਹਾਂਜੀ ਹਾਂਜੀ
ਵਾਹ ਜੀ ਵਾਹ। ਤੇ ਆਹ ਵੀਰੇ ਮਾਡਲ?
ਇਹ ਆ ਗਈ ਵੀਰ ਦੋ ਹਜ਼ਾਰ, ਇਹ ਦਸ ਮਾਡਲ ਹੈ ਵੀਰ, ਇਹ ਵੀ ਆਈ ਵੀ ਟੈਕ, ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਹਾਂਜੀ, ਨੌ ਮਾਡਲ ਹੈ।
ਹਾਂਜੀ ਹਾਂ, ਇਹ ਵੀ ਬਾਈ ਇਹ ਉਨੱਤੀ ਤੱਕ ਪਾਸ ਹੈ ਜੀ ਕਾਰ।
ਹਾਂਜੀ, ਹੂੰ ਹੂੰ ਹੂੰ
ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵਾਈਟ ਰੰਗ ਦੇ ਵਿੱਚ। ਹਾਂਜੀ ਹਾਂਜੀ ਹਾਂਜੀ
ਇੱਕ ਅੱਸੀ ਦੇ ਵਿੱਚ। ਲੈ ਵੀ ਅਲਟੋ ਦੇ ਰੇਟ ਦੇ ਵਿੱਚ ਹੋਂਡਾ ਸਿਟੀ ਕਾਰ ਆ ਤੁਹਾਡੇ ਸਾਹਮਣੇ।
ਹਾਂਜੀ
ਤੁਹਾਨੂੰ ਸਟੀਰੀਓ ਵਗੈਰਾ, ਪਾਵਰ ਵਿੰਡੋ, ਐਨ ਪੂਰੀ ਫੁੱਲ ਪਿਕਅਪ, ਬਾਕੀ ਆਲ ਤੁਹਾਡੇ ਸਾਹਮਣੇ ਦੇਖਣਾ ਆਲ ਗੁੱਡ ਕਾਰ ਖੜੀ ਆ ਬਾਈ, ਪੂਰੀ ਘੈਂਟ ਬਾਈ ਹਨਾ।
ਹਾਂਜੀ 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 ਹਾਂਜੀ।
ਤੇ ਆ ਆ ਗਈ ਬਾਈ ਹਨਾ ਹੁਣ ਜਿਹੜਾ ਇਹ ਉਸ ਤੋਂ ਪੁਰਾਣੀ ਜੇਬ।
ਅੱਗੇ ਆ, ਹਾਂਜੀ, ਉਸ ਤੋਂ ਪੁਰਾਣੀ ਸ਼ੇਪ ਆ ਗਈ ਬਾਈ। ਹਾਂ, ਇਹ ਆ ਗਈ ਵੀਰ ਦੋ ਹਜ਼ਾਰ ਸੱਤ ਮਾਡਲ ਹੈ, ਪੀ ਬੀ ਪੈਂਹਠ ਨੰਬਰ ਹੈ, ਪਹਿਲੇ ਓਨਰ ਦੀ ਕਾਰ ਵੀਰ।
ਹਾਂਜੀ, ਹੂੰ ਹੂੰ ਪਾਸਿੰਗ।
ਇਹ ਵੀ ਵੀਰ ਸੈਕੰਡ ਜਾਂ ਫਸਟ ਓਨਰ ਕਾਰਾਂ ਨੇ ਸਾਰੀਆਂ ਆਪਣੇ ਕੋਲ। ਇਹ ਵੀ ਪਹਿਲੇ ਓਨਰ ਦੀ ਕਾਰ ਹੈ ਵੀਰ, ਪਾਸਿੰਗ ਸਤਾਈ ਤੱਕ ਵੀਰ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
ਹੂੰ
ਮਾਰਕੀਟ 'ਚ ਅਲਟੋ ਵੀ ਨਹੀਂ ਮਿਲਦੀ ਵੀਰ।
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆਂ ਦੀ ਬਾਈ ਕਾਰ ਚੈੱਕ ਕਰ ਲਓ, ਅਲਟੋ ਵੀ ਨਹੀਂ ਮਿਲਦੀ ਆਸ ਰੇਟ ਦੇ ਵਿੱਚ ਜਿਹੜੇ ਰੇਟ ਤੇ ਆਪਾਂ।
ਹਾਂਜੀ,
ਗੁਰਪ੍ਰੀਤ ਅੰਦਰੋਂ ਦਿਖਾ ਦੇ ਆਹ ਕਾਰ ਨੂੰ ਆ ਇੱਕ ਵਾਰ ਮਾੜਾ ਜਿਹਾ ਬਾਈ। ਕਾਰ ਚੈੱਕ ਕਰ ਲਓ ਬਾਈ ਅੰਦਰੋਂ ਆ ਕੇ। ਦੇਖੋ ਕਾਰ ਦੀ ਕੰਡੀਸ਼ਨ ਬਹੁਤ ਨਵੀਂ ਪਈ ਆ ਬਾਈ।
ਨਵੀਂ ਪਈ ਹੈ। ਹਾਂਜੀ ਵੀਰ, ਹਾਂਜੀ ਹਾਂਜੀ
ਇੱਕ ਲੱਖ ਚਾਲੀ ਹਜ਼ਾਰ ਚ ਨਹੀਂ ਮਿਲਦੀ ਬਾਈ ਇਹੋ ਜਿਹੀ ਕਾਰ ਬਾਈ, ਜਿਹੜੀ ਰੇਟ ਆਪਾਂ ਤੁਹਾਨੂੰ ਆਪਾਂ ਦੇਤਾ ਇੱਕ ਤਾਂ, ਤੇ ਕੰਡੀਸ਼ਨ ਤੁਹਾਡੇ ਸਾਹਮਣੇ, ਕੰਡੀਸ਼ਨ ਤੁਹਾਨੂੰ ਨਵੀਂ ਮਿਲੂ ਬਾਈ।
ਹਾਂਜੀ ਵੀਰ,
ਹੁਣ ਆ ਗਈ ਹੋਂਡਾ ਦੀ ਅਮੇਜ਼, ਇਹ ਡੀਜ਼ਲ ਹੈ ਪੈਟਰੋਲ ਆ ਮਾਡਲ ਵੀਰ?
ਹਾਂਜੀ ਹਾਂਜੀ ਵੀਰ। ਬਾਈ ਡੀਜ਼ਲ ਹੈ ਜੀ, ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਹੈ, ਪੀ ਬੀ ਪੈਂਹਠ ਨੰਬਰ ਹੈ ਵੀਰ ਕਾਰ ਦਾ ਜੀ।
ਹਾਂਜੀ, ਹੂੰ ਹੂੰ ਹੂੰ
ਸਾਢੇ ਤਿੰਨ ਲੱਖ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ, ਤਿੰਨ ਕੁ ਲੱਖ ਰੁਪਏ ਦਾ ਬਾਈ ਦਾ ਕਿਸੇ ਦਾ ਵੀ ਲੋਨ ਵੀ ਕਰਾ ਦਾਂਗੇ ਜੀ।
ਲੈ ਵੀ ਤੇ ਕਾਰ ਦੀ ਬਈ ਐਵਰੇਜ ਇੰਨੀ ਐਵਰੇਜ ਦਿੰਦੀ ਆ ਬਈ ਬੰਦਾ ਆਪਾਂ ਕਹਦੇ।
ਹਾਂਜੀ ਛੱਬੀ ਸਤਾਈ ਦੀ ਡੀਜ਼ਲ ਦੀ ਹੋਂਡਾ ਦੀ ਵੀਰ, ਛੱਬੀ ਸਤਾਈ ਦੀ ਐਵਰੇਜ ਹੈ ਜੀ ਆਰਾਮ ਨਾਲ
ਹਾਂ, ਤੇ ਬਈ ਜੇ ਪੰਜ ਬੰਦੇ ਜਾਂਦੇ ਨਾ, ਆਪਾਂ ਕਹਦੇ ਕੋਈ ਆਫਿਸ ਵਾਲੇ ਬੰਦੇ ਰਲ ਕੇ ਵੀ ਜਾਂਦੇ ਨੇ, ਇਹ ਤੁਹਾਨੂੰ ਰੁਪਈਆ ਕਿਲੋਮੀਟਰ ਵੀ ਨਹੀਂ ਪੈਂਦੀ ਮਸਾਂ ਬਈ ਹਨਾ, ਮਸਾਂ ਪੈਂਦੀ ਆ।
ਪੈਂਦੀ। ਹਾਂਜੀ ਵੀਰ,
ਉਹੀ ਗੱਲ ਐਕਟਿਵਾ ਦੇ ਰੇਟ ਦੇ ਵਿੱਚ ਪੈਂਦੀ ਹੈਗੀ ਇਹਦਾ ਚਲਾਵਾ ਕਾਰ ਦਾ ਬਈ ਹਨਾ।
ਹਾਂਜੀ
ਤੇ ਆ ਜਾਓ ਤੁਹਾਨੂੰ ਹੁਣ ਬਈ ਆਹ ਆ ਗਈ ਕਮਰਸ਼ੀਅਲ ਦੀ, ਇਹ ਕਿਹੜੀ ਹੈਗੀ ਆਪਣੇ ਲਵੇ?
ਹਾਂਜੀ। ਇਹ ਵੀਰ ਦੋ ਹਜ਼ਾਰ, ਹਾਂਜੀ, ਐਕਸੈਂਟ ਨਾ, ਸੌਰੀ, ਔਰਾ ਜੀ, ਦੋ ਹਜ਼ਾਰ ਚੌਵੀ ਮਾਡਲ ਹੈ ਵੀਰ, ਟੌਪ ਐਂਡ ਮਾਡਲ ਹੈ ਵੀਰ, ਕਸਟਮਰ ਦੀ ਕਾਰ ਹੈ, ਪੁਸ਼ ਬਟਨ ਵਾਲੀ ਹੈ ਵੀਰ।
ਐਕਸੈਂਟ ਕਿਹੜੀ ਹੈ ਇਹ? ਔਰਾ। ਹਾਂ ਹਾਂ, ਓਕੇ, ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂ, ਇਸ ਸਕਰੀਨ ਵਗੈਰਾ ਤੁਸੀਂ ਦੇਖੋ ਅੰਦਰੋਂ ਇੰਟੀਰੀਅਰ ਦੀ ਬਾਈ, ਬਹੁਤ ਨਵੀਂ ਕਾਰ ਹੈ, ਸਾਰਾ ਕੁਝ ਬਾਈ।
ਡੈਸ਼ ਕੈਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਬਈ ਹੈਂ।
ਹਾਂ, company fitted screen, push ਬਟਨ, ਦੋਨੋਂ ਚਾਬੀਆਂ, ਫੁੱਲ ਇੰਸ਼ੋਰੈਂਸ, ਕਸਟਮਰ ਦੀ ਕਾਰ ਹੈ ਵੀਰ।
ਹੂੰ,
ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ। ਹਾਂ, ਕਾਰ ਦੇ ਉੱਪਰ ਆਲਮੋਸਟ ਸੱਤ ਸਾਢੇ ਸੱਤ ਦਾ ਲੋਨ ਵੀ ਕਰਾ ਦਾਂਗੇ ਵੀਰ, ਕਿਉਂਕਿ ਹਾਂ ਤੇਈ ਮਾਡਲ ਕਾਰ ਹੈ, ਛਿਆਲੀ ਹਜ਼ਾਰ ਸਰਵਿਸ ਰਿਕਾਰਡ ਚੱਲੀ ਹੋਈ ਕਾਰ ਹੈ ਵੀਰ।
ਸੱਤ ਪੈਂਹਠ ਦੇ ਵਿੱਚ, ਠੀਕ ਹੈ। ਤੇਈ, ਹੂੰ, ਨੌਵੇਂ ਮਹੀਨੇ ਦੀ ਤੇਈ ਮਾਡਲ, ਸੀ ਐਨ ਜੀ ਲੱਗੀ ਹੋਈ, ਪੀ ਵੀ ਵਨ, ਪੇਪਰ ਪੂਰੇ,
ਸਾਰੇ ਵੀਰ ਆਲ ਪੇਪਰ ਕੰਪਲੀਟ ਵੀਰ, ਸਾਰੇ ਆਲ ਓਵਰ ਹੈ ਜੀ।
ਆਲ ਓਵਰ ਅਟੈਚ ਹੈ। ਲੈ ਵੀ ਬਸ ਬਈ,
ਕੈਸ਼ ਦੀ ਕਾਰ ਹੈ ਵੀਰੇ, ਕਸਟਮਰ ਦੇ ਓਨਰ, ਆਰਸੀ ਓਨਰ ਦੇ ਅਕਾਊਂਟ 'ਚ ਹੀ ਪੇਮੈਂਟ ਹੈ ਬਾਈ।
ਠੀਕ ਹੈ।
ਹਾਂ, ਆਪਾਂ ਨੇ ਆਪਣਾ ਬਣਦਾ ਕਮਿਸ਼ਨ ਲੈਣਾ ਵੀਰ, ਜਿੱਥੇ ਵੀ ਸੌਦਾ ਹੋ ਗਏ।
ਹਾਂ ਹਾਂ ਹਾਂ,
ਅਗਲਾ ਸੱਤ ਪੈਂਹਠ ਦੀ ਡਿਮਾਂਡ ਕਰ ਰਿਹਾ, ਆਪਾਂ ਸੱਤ ਪੈਂਹਠ ਦੀ ਡਿਮਾਂਡ ਕਰ ਲਈ।
ਲੈ ਵੀ ਅਗਰ ਕੋਈ ਨਵੀਂ ਕਾਰ ਲੈਣ ਜਾ ਰਹੇ ਵੀ ਅਸੀਂ ਕਮਰਸ਼ੀਅਲ ਦੇ ਵਿੱਚ ਪਾਉਣੀ ਆ ਤਾਂ ਆਹ ਲੋੜ ਹੀ ਨਹੀਂ ਬਈ ਹੈ ਨਾ, ਸਾਰਾ ਕੁਝ ਹੋਇਆ ਹਵਾਇਆ ਪਿਆ।
ਹਾਂਜੀ ਹਾਂ ਹਾਂਜੀ, ਛਿਆਲੀ ਹਜ਼ਾਰ service record, bumper to bumper original car ਹੈ ਵੀਰ।
ਤੇ ਕਾਰ ਚੱਲੀ ਕਿੰਨੀ ਹੈ? ਛਿਆਲੀ।
ਕਸਟਮਰ ਨੂੰ ਕੋਈ ਐਮਰਜੈਂਸੀ ਨੀਡ ਪੈ ਗਈ ਤਾਂ ਅਗਲਾ ਸੇਲ ਕਰ ਰਿਹਾ ਜੀ।
ਠੀਕ ਹੈ ਬਈ।
ਹਾਂਜੀ
ਲੈ ਵੀ ਆਹ ਕਾਰ ਤੁਹਾਡੇ ਵਾਸਤੇ ਆਪਾਂ ਕਹਿੰਦੇ ਇੱਕ ਤੋਹਫਾ ਹੀ ਆ ਬਈ, ਜੇ ਕਿਸੇ ਨੇ ਕੰਮ ਕਰਨਾ ਬਈ ਹਨਾ।
ਹਾਂਜੀ ਹਾਂਜੀ ਹਾਂਜੀ
ਅਲਾਈ ਵੀਲ ਵਾਲਾ ਮਾਡਲ ਹੈ, ਟੌਪ ਮਾਡਲ ਆਈ ਅਗਲੇ ਨੇ ਕੰਮ 'ਚ।
ਹਾਂਜੀ
ਤੇ ਆ ਆ ਗਈ ਆਪਣੇ ਲਵੇ ਨੈਕਸਨ।
ਹਾਂਜੀ। ਇਹ ਆ ਗਈ ਬਈ ਨੈਕਸਨ ਦੋ ਹਜ਼ਾਰ ਉੱਨੀ ਮਾਡਲ, ਡੀਜ਼ਲ ਦੇ ਵਿੱਚ ਜੀ, ਇੱਕੋ ਰੇਟ ਕਾਰ ਦੇ ਦਾਂਗੇ ਵੀਰ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਹਾਂਜੀ, ਉੱਨੀ, ਹਾਂਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆਂ ਦੀ ਬਈ,
ਟਾਇਰ ਲਵਾਏ ਲੱਗੇ ਹੋਏ ਆ ਵੀਰ, ਸਾਰੇ ਪੇਪਰ ਕੰਪਲੀਟ ਕਾਰ ਦੇ।
ਚੱਕ ਲਓ ਬਈ ਮਿੱਤਰੋ ਬਈ ਹਨਾ।
ਹਾਂਜੀ ਹਾਂਜੀ।
ਤੇ ਆਹ ਆ ਗਈ ਆਈ ਟਵੰਟੀ।
ਅੱਗੇ ਆ ਗਈ ਵੀਰ ਆਈ ਟਵੰਟੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਡੀਜ਼ਲ ਦੇ ਵਿੱਚ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਕਰਦੇ ਆ ਵੀਰ, ਮਾੜਾ ਮੋਟਾ ਮੌਕੇ ਤੇ ਹੋਰ ਵੀ ਕਰ ਲਾਂਗੇ।
ਹਾਂਜੀ, ਠੀਕ ਹੈ। ਲੈ ਵੀ ਆਈ ਟਵੰਟੀ ਕਿੰਨੀ ਖੜੀ ਆਪਣੇ ਲਵੇ?
ਆਪਣੇ ਲਵੇ ਪੰਜ ਆਈ ਟਵੰਟੀ ਖੜੇ ਆ ਵੀਰ ਜੀ।
ਪੰਜ ਆਈ ਟਵੰਟੀਆਂ ਤੇ ਪੰਜ ਹੋਂਡਾ ਸਿਟੀਆਂ। ਲੈ ਵੀ ਆਹ ਦੋ ਬ੍ਰਾਂਡ ਦੇ ਵਿੱਚ ਹੀ ਦਸ ਕਾਰਾਂ ਖੜੀਆਂ ਆਪਣੇ ਲਈ ਬਈ ਹਨਾ, ਜੇ ਕੋਈ ਭਾਲਦਾ ਬਈ।
ਹਾਂ ਹਾਂਜੀ ਹਾਂਜੀ
ਮਤਲਬ ਇਹ ਬ੍ਰਾਂਡ ਜਿਹੜੇ ਨੇ ਇਹ ਪਪੂਲਰ ਨੇ, ਜਿਹੜੇ ਜ਼ਿਆਦਾ ਵਿਕਦੇ ਨੇ ਮਾਰਕੀਟ ਦੇ ਵਿੱਚ ਬਈ।
ਵਿਕਦੇ। ਹਾਂਜੀ ਹਾਂਜੀ।
ਆਹ ਵੀਰੇ,
ਅੱਗੇ ਆ ਗਈ ਵੀਰ ਫੀਏਟ ਪੁੰਟੋ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ, ਇੱਕ
ਕੋਈ ਬੰਦਾ ਕੰਮ ਸਟਾਰਟ ਕਰਨਾ ਕਿਸੇ ਨੇ, ਕੁਝ ਵੀ ਕਰਨਾ ਵੀਰ, ਡੀਜ਼ਲ ਦੇ ਵਿੱਚ ਹੈ ਜੀ। ਬਾਕੀ ਜਿਹੜੀ ਮਾੜੀ ਮੋਟੀ ਰਬਿੰਗ ਪਾਲਿਸ਼ਿੰਗ ਕਰਾ ਕੇ ਦਵਾਂਗੇ ਜੋ ਵੀ ਹੈ।
ਇੱਕ ਲੱਖ ਤੇ ਪੰਦਰਾਂ ਹਜ਼ਾਰ, ਮਾਡਲ ਦੋ ਹਜ਼ਾਰ ਗਿਆਰਾਂ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਦੀ ਕਾਰ ਆ ਮਿੱਤਰੋ ਬਈ।
ਪੰਦਰਾਂ ਹਜ਼ਾਰ ਰੁਪਏ, ਦੋ ਹਜ਼ਾਰ ਗਿਆਰਾਂ ਵੀਰ, ਡੀਜ਼ਲ ਦੇ ਵਿੱਚ ਜੀ।
ਸਵਿਫਟ ਤੋਂ ਕਿਤੇ ਸਸਤੀ ਆ, ਸਵਿਫਟ ਦੇ ਇੰਜਨ ਵਾਲੀ ਆ ਹਨਾ, ਮੇਨ ਗੱਲ ਆ ਬਈ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਬਈ
ਅੱਗੇ ਆ ਗਈ ਵੀਰ ਦੋ ਹਜ਼ਾਰ ਗਿਆਰਾਂ ਮਾਡਲ ਆਈ ਟਵੰਟੀ ਪੈਟਰੋਲ ਵੀਰ, ਸਵਾ ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ ਇਹ ਜੀ।
ਪੈਟਰੋਲ ਗਿਆਰਾਂ ਮਾਡਲ, ਚੰਡੀਗੜ੍ਹ ਨੰਬਰ ਦੀ, ਚੱਕ ਲਓ ਬਈ ਮਿੱਤਰੋ ਬਈ ਹਨਾ।
ਹਾਂਜੀ, ਚੰਡੀਗੜ੍ਹ ਨੰਬਰ ਜੀ। ਹਾਂਜੀ।
ਆਹ ਵੀਰੇ
ਅੱਗੇ ਆ ਗਈ ਵੀਰ ਡੀਜ਼ਲ, ਇਹ ਗਿਆਰਾਂ ਗਿਆਰਾਂ ਰਜਿਸਟਰਡ ਬਾਰਾਂ, ਇਹ ਡੀਜ਼ਲ ਦੇ ਵਿੱਚ ਹੈ ਵੀਰ, ਪੀ ਬੀ ਪੈਂਹਠ ਨੰਬਰ ਹੈ ਜੀ, ਸੈਕਿੰਡ ਓਨਰ ਕਾਰ ਹੈ ਜੀ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਗਿਆਰਾਂ ਬਟੇ ਬਾਰਾਂ, ਹਾਂਜੀ, ਓਕੇ, ਦੋ ਪੰਦਰਾਂ ਦੇ ਵਿੱਚ ਗਿਆਰਾਂ ਮਾਡਲ।
ਹਾਂਜੀ ਹਾਂਜੀ, ਗਿਆਰਾਂ ਮਾਡਲ ਜੀ।
ਲੈ ਵੀ ਕੇ ਦਸ ਮਿਲਦੀ ਹੈ ਇਸ ਰੇਟ ਦੇ ਵਿੱਚ ਬਈ ਹਨਾ ਕਾਰ, ਜਿਹੜੀ ਆਪਾਂ ਤੁਹਾਨੂੰ ਅੱਜ ਆਪਾਂ ਆਈ ਟਵੰਟੀ ਦਿੱਤੀ, ਨਵੇਂ ਟਾਇਰ ਨੇ, ਅਲਾਏ ਲੱਗੇ ਹੋਏ ਨੇ ਕਾਰ ਨੂੰ, ਠੀਕ ਹੈ, ਕਰੋਮ ਵਾਲੇ ਬਈ।
ਹਾਂਜੀ।
ਤੇ ਆਹ ਆ ਗਈ ਬਈ ਇੱਕ ਆਪਣੇ ਲਵੇ ਕਮਰਸ਼ੀਅਲ ਦੇ ਵਿੱਚ।
ਆਲਟੋ ਜੀ, ਹਾਂਜੀ ਹਾਂਜੀ ਵੀਰ।
ਇਹ ਵੀ ਕੇ ਟੈਨ ਆ ਵੀਰੇ?
ਇਹ ਨਹੀਂ, ਆਲਟੋ ਵੀਰ, ਅੱਠ ਸੌ ਸੀਸੀ ਕੰਪਨੀ ਫਿਟਡ ਸੀਐਨਜੀ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰ।
ਆਲਟੋ ਅੱਠ ਸੌ। ਹਾਂਜੀ, ਹਾਂ ਹਾਂ ਹਾਂ,
ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ ਇਹ ਜੀ।
ਸਿਰਫ ਸਵਾ ਦੋ ਲੱਖ ਰੁਪਈਏ ਚ, ਮਾਡਲ ਅਠਾਰਾਂ, ਅਠਾਰਾਂ ਅਠਾਰਾਂ ਮਾਡਲ, ਸਵਾ ਦੋ ਲੱਖ ਰੁਪਈਆਂ ਦੀ ਆਲਟੋ।
ਹਾਂਜੀ ਹਾਂਜੀ, ਅਠਾਰਾਂ ਜੀ, ਹਾਂ ਜੀ, ਸਾਰੇ ਪੇਪਰ ਕੰਪਲੀਟ ਹੈ ਕਾਰ ਦੇ ਜੀ।
ਤੇ ਗੱਲ ਕਰੀਏ ਬਈ ਆਲ ਇੰਡੀਆ ਪਰਮਿਟ ਦੀ ਹੈ ਤੇ ਪੇਪਰ ਸਾਰੇ ਪੂਰੇ ਬਈ।
ਪਰਮਿਟ, ਹਾਂਜੀ ਹਾਂਜੀ, ਸਾਰੇ ਕੰਪਲੀਟ ਵੀਰ।
ਆ ਜਾਓ ਫਿਰ ਬਈ, ਹੋਰ ਵੀ ਕਾਰਾਂ ਖੜੀਆਂ ਨੇ, ਹਲੇ ਮੁੱਕਿਆ ਨਹੀਂ ਬਈ ਕੰਮ ਹਨਾ।
ਹਾਂਜੀ ਹਾਂਜੀ
ਆ ਜਾਓ ਬਈ, ਬਣੇ ਰਹੋ ਬਈ। ਲਗਭਗ ਤੀਹ ਕਾਰਾਂ ਨੇ ਬਈ ਹਨਾ, ਜਿਹੜੇ ਤੁਹਾਨੂੰ ਇੱਕ ਛੱਤ ਹੇਠ ਮਿਲ ਜਾਣਗੀਆਂ ਬਈ।
ਹਾਂਜੀ ਹਾਂਜੀ
ਭੱਜੇ ਆਇਓ ਮਿੱਤਰੋ। ਆ ਜਾਓ ਫਿਰ, ਹੁਣ ਤੈਨੂੰ ਆਹ ਆਈ ਟੈਨ ਵੀ ਦੇਣ ਜਾ ਰਿਹਾ ਬਈ।
ਹਾਂਜੀ
ਇਹ ਇਹ ਚੈੱਕ ਕਰ ਲਓ, ਘੱਟ ਰੇਟ ਵਾਲੀ ਕਾਰ ਜੇ ਕਿਸੇ ਨੇ ਲੈਣੀ ਆ।
ਹਾਂਜੀ। ਕਿਸੇ ਨੇ ਸਿੱਖਣ ਵਾਸਤੇ ਲੈਣੀ ਹੈ, ਆਪਣੇ ਵਾਈਫ ਵਾਸਤੇ ਲੈਣੀ ਜਾਂ ਐਡ ਆਨ ਕਰਨੀ ਹੈ ਕਾਰ ਵੀਰ।
ਇਹ ਕਿੰਨਾ ਮਾਡਲ? ਹਾਂਜੀ ਹਾਂਜੀ ਹਾਂਜੀ
ਵੀਰ ਦੋ ਹਜ਼ਾਰ ਨੌ ਮਾਡਲ, ਉਨੱਤੀ ਤੱਕ ਪਾਸ, ਟਾਇਰ ਲੋਏ ਕਾਰ ਨੂੰ ਲੱਗੇ ਹੋਏ ਆ ਵੀਰ।
ਹਾਂਜੀ, ਹੂੰ ਹੂੰ, ਠੀਕ ਹੈ ਵੀਰੇ।
ਇੱਕੋ ਰੇਟ ਕਾਰ ਦਵਾਂਗੇ ਵੀਰ, ਵਿਦਆਊਟ ਬਾਰਗੇਨਿੰਗ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਨੌ ਮਾਡਲ, ਨੰਬਰ ਚੰਡੀਗੜ੍ਹ ਨੰਬਰ, ਚੰਡੀਗੜ੍ਹ ਦਾ ਨੰਬਰ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਦਾ ਮਿੱਤਰੋ।
ਹਾਂਜੀ, ਮਾਰਕੀਟ 'ਚ ਕੋਈ ਇੱਕ ਪੈਂਹਠ, ਚੰਡੀਗੜ੍ਹ ਵੀਰ ਨੰਬਰ। ਹਾਂਜੀ ਹਾਂ
ਇਸ ਰੇਟ 'ਚ ਨਹੀਂ ਕਾਰ ਮਿਲਣੀ, ਆਪਾਂ ਫੇਰ ਦੁਬਾਰਾ ਕਹਿ ਦਈਏ ਤੁਹਾਨੂੰ ਬਈ ਹਨਾ।
ਹਾਂ ਹਾਂਜੀ ਹਾਂ, ਮਾਰਕੀਟ 'ਚ ਲੋਕ ਇੱਕ ਸੱਠ ਸੱਠ, ਇੱਕ ਪੈਂਹਠ ਪੈਂਹਠ ਮੰਗਦੇ ਆ ਵੀਰ।
ਤੇ ਹਾਂ ਹਾਂ, ਆ ਕਿਹੜੀ ਆ ਗਈ?
ਅੱਗੇ ਅਸੀਂ ਆਉਣ ਆ ਗਈ ਵੀਰ।
ਈਓਨ, ਇਹ ਮਾਡਲ ਵੀਰੇ?
ਵੀਰ ਦੋ ਹਜ਼ਾਰ ਗਿਆਰਾਂ, ਰਜਿਸਟਰਡ ਬਾਰਾਂ,
ਹਾਂਜੀ,
ਫੁੱਲ ਗਰੰਟੀ ਕਾਰ ਦੀ, ਦੋਨੇ ਸਾਰੀ ਕਾਰਾਂ ਦੀ ਆਪਣੀ ਇੰਜਣ ਗੇਅਰ ਦੀ ਫੁੱਲ ਗਰੰਟੀ ਹੈ ਵੀਰ, ਮੇਜਰ ਐਕਸੀਡੈਂਟ ਦੀ।
ਠੀਕ ਹੈ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ, ਦੋ ਹਜ਼ਾਰ ਬਾਰਾਂ ਮਾਡਲ ਹੀ ਔਨ।
ਇੱਕ ਪਚਵੰਜਾ ਦੇ ਵਿੱਚ, ਆਏ ਹਾਏ, ਇੱਕ ਲੱਖ ਤੇ ਬਾਈ ਮਿੱਤਰੋ ਪਚਵੰਜਾ ਹਜ਼ਾਰ ਰੁਪਈਆਂ ਦੀ ਈਓਨ ਕਾਰ, ਚੰਡੀਗੜ੍ਹ ਨੰਬਰ ਦੀ, ਨਵੇਂ ਟਾਇਰਾਂ ਦੇ ਨਾਲ ਬਈ ਹੈ।
ਹਾਂਜੀ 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 ਹਾਂਜੀ
ਤੇ ਆ ਗਈ ਅਗਲੀ ਕਵਿਡ ਵੀਰੇ, ਇਹ ਮਾਡਲ?
ਵੀਰ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪਹਿਲੇ ਓਨਰ ਦੀ ਕਾਰ ਹੈ, ਇੰਸ਼ੋਰੈਂਸ ਹੈਗੀ ਹੈ ਕਾਰ ਦੀ, ਟਾਇਰ ਲੋਏ ਕਾਰ ਨੂੰ ਲੱਗੇ ਹੋਏ ਆ।
ਹਾਂਜੀ ਹਾਂਜੀ, ਓਕੇ,
ਇੱਕੋ ਰੇਟ ਕਾਰ ਦਵਾਂਗੇ ਸਵਾ ਸਵਾ ਦੋ ਲੱਖ ਰੁਪਏ ਦੀ, ਦੋ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਸਵਾ ਦੋ ਲੱਖ ਰੁਪਏ।
ਅੱਜ ਆਪਣੇ ਕੋਲ ਕਾਫੀ ਕਾਰਾਂ ਖੜੀਆਂ ਨੇ, ਪੱਚੀ ਪੱਚੀ ਤੀਹ ਹਜ਼ਾਰ ਦੇ ਕੇ ਬੰਦਾ ਲਿਆ ਸਕਦਾ ਜੀ।
ਹਾਂ ਹਾਂ ਹਾਂ, ਲੈ ਵੀ
ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਓਨਰ, ਕੇ ਟੈਨ ਵੀ ਨਹੀਂ ਮਿਲਦੀ ਵੀਰ, ਢਾਈ ਪੌਣੇ ਤਿੰਨ ਦੀ ਮਿਲਦੀ ਹੈ।
ਠੀਕ ਹੈ,
ਸਵਾ ਦੋ ਲੱਖ ਰੁਪਏ ਦੇ ਦਾਂਗੇ, ਟਾਇਰ ਲੋਏ ਲੱਗੇ, ਨਾਲੇ ਖੁੱਲੀ ਡੁੱਲੀ ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ।
ਠੀਕ ਹੈ ਵੀਰੇ।
ਹਾਂਜੀ
ਲਗਭਗ ਦਸ ਕਾਰਾਂ ਉਰੇ ਇਹੋ ਜਿਹੀਆਂ ਬਈ ਜਿਹੜੀਆਂ ਤੁਸੀਂ ਪੱਚੀ ਪੱਚੀ ਹਜ਼ਾਰ ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ, ਬਾਕੀ ਸਾਰਾ ਤੇ ਲੋਨ ਹੋ ਜੂ ਬਈ।
ਹੋ ਜੋ। ਹਾਂਜੀ ਹਾਂਜੀ। ਪਰ
ਤੇ ਅਗਲੀ ਆ ਗਈ ਆਪਣੇ ਲਵੇ ਵਰਨਾ, ਇਹ ਮਾਡਲ ਕਿੰਨਾ ਵੀਰੇ ਕਾਰ ਦਾ?
ਇਹ ਵੀਰ ਹੈਗੀ ਦੋ ਹਜ਼ਾਰ ਬਾਰਾਂ ਜੀ, ਵਾਈਟ ਰੰਗ ਹੈ, ਪਹਿਲੇ ਓਨਰ ਦੀ ਕਾਰ ਹੈ, ਇੱਕੋ ਰੇਟ ਕਾਰ ਦੇ ਦਾਂਗੇ ਵੀਰ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਦੀ ਜੀ।
ਹਾਂਜੀ ਹਾਂਜੀ, ਹੂੰ ਹੂੰ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆਂ ਚ ਮਾਡਲ ਦੋ ਹਜ਼ਾਰ ਬਾਰਾਂ।
ਬਾਰਾਂ ਜੀ। ਹਾਂਜੀ
ਲੈ ਵੀ ਮਿੱਤਰੋ, ਅਲਾਏ ਚੈੱਕ ਕਰ ਲਓ, ਟਾਇਰ ਦੀ ਕੰਡੀਸ਼ਨ ਚੈੱਕ ਕਰ ਲਓ, ਦੋ ਏਅਰ ਬੈਗ ਵਾਲੀ ਆ ਬਈ।
ਹਾਂਜੀ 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 ਵੀਰ, ਹਾਂਜੀ
ਤਿੰਨ ਲੱਖ ਤੇ ਪੈਂਹਠ ਹਜ਼ਾਰ ਚ ਲੋਕਲ ਨੰਬਰ ਦੀ ਕਾਰ ਆ ਬਈ, ਚੰਡੀਗੜ੍ਹ ਨੰਬਰ ਦੀ ਬਈ।
ਹਾਂਜੀ ਹਾਂ ਹਾਂਜੀ ਹਾਂ
ਇਹੀ ਨਾਮ ਜਿਹੜੇ ਪੰਜਾਬ ਦੇ ਵਿੱਚ ਭਾਈ ਨੇ ਉਹਨਾਂ ਦੇ ਨਾਮ ਹੋ ਜੂ ਬਈ ਹਨਾ, ਜੇ ਕਰਾਉਣੀ ਚੰਡੀਗੜ੍ਹ ਵਾਲੇ ਤਾਂ ਲਿਜਾਈ ਸਕਦੇ ਨੇ ਬਈ।
ਹਾਂਜੀ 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 ਵੀਰ, ਹਾਂਜੀ ਹਾਂਜੀ
ਤੇ ਇਹ ਕਾਰ ਚੈੱਕ ਕਰ ਲਓ, ਬਹੁਤ ਚੰਗੀ ਕਾਰ ਆ ਤੁਹਾਡੇ ਸਾਹਮਣੇ ਬਈ ਹਨਾ।
ਹਾਂਜੀ।
ਤੇ ਅਗਲੀ ਕਾਰ ਆ ਗਈ ਆਪਣੇ ਲਵੇ, ਹਾਂ, ਮੈਨੂਅਲ ਦੇ ਵਿੱਚ।
ਅਗਲੀ ਆ ਗਈ ਵੀਰ ਦੋ ਹਜ਼ਾਰ ਚੌਦਾਂ ਮਾਡਲ ਹੈ, ਇਹ ਮੈਨੂਅਲ ਦੇ ਵਿੱਚ ਹੈ ਜੀ, ਚੰਡੀਗੜ੍ਹ ਨੰਬਰ। ਵਰਨਾ ਵੀਰ ਆਪਣੇ ਕੋਲ ਤਿੰਨੇ ਹੀ ਪਹਿਲੇ ਓਨਰ ਨੇ, ਚਾਰੇ ਕਾਰਾਂ ਪਹਿਲੇ ਓਨਰ ਨੇ ਵੀਰ ਇਹ।
ਠੀਕ ਹੈ, ਹੂੰ ਹੂੰ ਹੂੰ,
ਵੀਰ ਇਹ ਦੇ ਦਾਂਗੇ ਕਾਰ ਇੱਕੋ ਰੇਟ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਸਾਢੇ ਤਿੰਨ ਪੌਣੇ ਚਾਰ ਦਾ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਪਰ ਵੀਰ।
ਚਾਰ ਪੰਦਰਾਂ ਚ, ਠੀਕ ਹੈ।
ਹਾਂਜੀ।
ਤੇ ਆਹ ਆ ਗਈ ਬਈ।
ਇਹ ਆ ਗਈ ਵੀਰ ਦੋ ਹਜ਼ਾਰ ਚੌਦਾਂ ਮਾਡਲ ਹੈ, ਆਟੋਮੈਟਿਕ ਦੇ ਵਿੱਚ ਹੈ ਵੀਰ।
ਹਾਂਜੀ, ਠੀਕ ਹੈ।
ਹਾਂ, ਤੁਸੀਂ ਦੇਖੋਗੇ ਕਾਰ।
ਲੈ ਬਈ ਆਟੋਮੈਟਿਕ ਕਾਰ ਬਈ, ਚੌਦਾਂ ਮਾਡਲ, ਚੈੱਕ ਕਰ ਲਓ ਬਈ ਮਿੱਤਰੋ।
ਹਾਂਜੀ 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 ਹਾਂ,
ਪੁਸ਼ ਬਟਨ ਤਾਂ ਨਹੀਂ ਸਟਾਰਟ?
ਨਹੀਂ ਐਸ ਐਕਸ ਹੈ ਵੀਰ।
ਠੀਕ ਹੈ, ਐਸ ਐਕਸ ਆਟੋਮੈਟਿਕ।
ਹਾਂਜੀ ਹਾਂ, ਚਾਬੀ ਨਾਲ ਸਟਾਰਟ ਹੈ। ਹਾਂ, auto A C, steering control button, ਆਟੋਮੈਟਿਕ ਕਾਰ ਹੀ ਵੀਰ ਸਾਢੇ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ, ਚਾਰ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ ਹਾਂਜੀ, ਇਹਦਾ ਰੇਟ ਚੌਦਾਂ ਮਾਡਲ,
ਚੌਦਾਂ ਮਾਡਲ ਆਟੋਮੈਟਿਕ।
ਚੌਦਾਂ ਮਾਡਲ ਸਾਢੇ ਚਾਰ ਲੱਖ ਰੁਪਈਆਂ ਦੇ ਵਿੱਚ ਕਾਰ ਮਿੱਤਰੋ ਬਈ, ਠੀਕ ਆ, ਆਟੋਮੈਟਿਕ। ਮੇਨ ਗੱਲ ਲੋਕਲ ਨੰਬਰ।
ਹਾਂਜੀ
ਇਸ ਰੇਟ 'ਚ ਫੇਰ ਦੁਬਾਰਾ ਕਹਿੰਦਾ ਵੀ ਤੁਹਾਨੂੰ ਕਾਰ ਨਹੀਂ ਮਿਲਣੀ, ਕਿਸੇ ਮਰਜ਼ੀ ਪਾਸੇ ਜਾਇਓ ਬਈ।
ਹਾਂਜੀ ਵੀਰ, ਫੁੱਲ ਗਾਰੰਟੀ ਹੈ ਜੀ ਕਾਰ ਦੀ ਆਪਣੀ, ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਤੇ ਪੇਪਰਾਂ ਦੀ, ਸਾਰੀ ਕਾਰਾਂ ਦੀ ਫੁੱਲ ਗਾਰੰਟੀ ਹੈ ਜੀ।
ਕੰਡੀਸ਼ਨ ਏ ਵਨ ਹੈ। ਠੀਕ ਹੈ ਵੀਰੇ, ਓਕੇ। ਹਾਂ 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 ਹਾਂ।
ਹਾਂਜੀ ਹਾਂਜੀ
ਤੇ ਆ ਆ ਗਈ ਬਈ ਆਪਣੇ ਲਵੇ ਬੈਂਟੋ, ਇਹ ਕਿੰਨਾ ਮਾਡਲ ਹੈ?
ਹਾਂਜੀ ਬੈਂਟੋ ਜੀ। ਵੀਰ ਦੋ ਹਜ਼ਾਰ ਚੌਦਾਂ, ਰਜਿਸਟਰਡ ਪੰਦਰਾਂ, ਪਹਿਲੇ ਓਨਰ ਦੀ ਕਾਰ ਹੈ ਵੀਰ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਹੈ, ਆਟੋਮੈਟਿਕ।
ਹਾਂਜੀ ਹਾਂਜੀ, ਠੀਕ ਹੈ, ਆਟੋਮੈਟਿਕ।
ਹਾਂਜੀ ਹਾਂ, ਟੱਚ ਵਾਲਾ ਸਿਸਟਮ ਲੱਗਿਆ ਹੋਇਆ, ਆਟੋਮੈਟਿਕ।
ਹਾਂਜੀ ਹਾਂਜੀ
ਔਰ ਇਸ ਕਾਰ ਦੇ ਉੱਪਰ ਵੀ ਆਪਾਂ ਵੀਰ ਆਲਮੋਸਟ ਅਗਰ ਕਿਸੇ ਇੱਕ ਭਰਾ ਦੀ ਵਧੀਆ ਪ੍ਰੋਫਾਈਲ ਹੈ, ਤਿੰਨ ਸੱਤਰ ਪਝੱਤਰ ਦਾ ਲੋਨ ਕਰਾ ਦਾਂਗੇ ਵੀਰ ਕਾਰ ਦੇ ਉੱਪਰ।
ਹਾਂਜੀ ਹਾਂ, ਠੀਕ ਹੈ ਵੀਰੇ।
ਹਾਂਜੀ ਹਾਂ ਹੂੰ ਹਾਂਜੀ ਹਾਂਜੀ
ਲੈ ਵੀ ਮਿੱਤਰੋ, ਤੇ ਆਹ ਕਾਰ ਤੁਹਾਡੇ ਸਾਹਮਣੇ ਬਈ ਹਨਾ, ਕਾਰ ਲੈ ਜਾਓ ਬਈ। ਤੇ ਚਾਕਲੇਟ ਕਲਰ ਜਿਹੀ ਕਾਰ ਹੈ ਬਈ ਹਨਾ, ਤੇ ਐਚ ਆਰ ਵੀਹ ਨੰਬਰ ਦੀ ਕਾਰ ਆ ਤੁਹਾਡੀ।
ਹਾਂਜੀ ਹਾਂ ਹਾਂਜੀ ਹਾਂਜੀ
ਆ ਚੰਡੀਗੜ੍ਹ ਨੰਬਰ ਦੀ ਲਾਸਟ ਕਾਰ ਦੇ ਰਹੀ ਹੈ ਸਵਿਫਟ ਆਪਾਂ। ਇਹ ਮਾਡਲ ਵੀਰੇ?
ਹਾਂਜੀ ਹਾਂ ਵੀਰ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਚੰਡੀਗੜ੍ਹ ਨੰਬਰ, ਸੈਕਿੰਡ ਓਨਰ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
ਹਾਂਜੀ ਹਾਂਜੀ ਹਾਂਜੀ।
ਤੇ ਕਾਰ ਦੇ ਉੱਪਰ ਪੰਦਰਾਂ ਵੀਰ, ਚਾਰ ਪੰਦਰਾਂ ਵੀਰ, ਸਾਢੇ ਚਾਰ ਲੱਖ ਤੋਂ ਘੱਟ ਕੋਈ ਨਹੀਂ ਦਿੰਦਾ ਹੈਗਾ ਵੀਰ ਮਾਰਕੀਟ ਵਿੱਚ।
ਮਾਡਲ ਪੰਦਰਾਂ ਚ ਕਿੰਨੇ ਦੀ? ਚਾਰ ਪੰਦਰਾਂ ਦੀ। ਲੈ ਵੀ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਦਾ ਹਰੇਕ ਕਾਰ ਪਿੱਛੇ ਡਿਸਕਾਊਂਟ ਆ ਬਾਈ ਉਰੇ ਹਨਾ।
ਹਾਂਜੀ ਹਾਂਜੀ
ਵੀ ਗੱਲ ਕਰਦੇ ਨਾ ਨਾ ਕਰਦੇ, ਜਿਹੜੀ ਆਪਣੇ ਤੀਹ ਕਾਰਾਂ ਨੇ ਉਰੇ, ਤੀਹ ਕਾਰਾਂ ਦੇ ਵਿੱਚੋਂ ਤੁਹਾਡਾ ਨਾ ਨਾ ਕਰਦੇ ਬਾਈ ਪੰਜ ਛੇ ਲੱਖ ਰੁਪਏ ਦਾ ਡਿਸਕਾਊਂਟ ਆ ਸਾਰੀਆਂ ਕਾਰਾਂ ਤੇ। ਵੱਧ ਭਾਵਾਂ ਦੀ ਹੋ ਜੇ ਬਾਈ ਹਨਾ, ਤੇ ਘੱਟ ਨਹੀਂ ਬਾਈ ਹੋ ਸਕਦਾ।
ਹਾਂਜੀ ਵੀਰ, ਹਾਂਜੀ ਵੱਧ ਭਾਵੇਂ। ਹਾਂਜੀ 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 ਵੀਰ, ਹਾਂਜੀ ਹਾਂਜੀ
ਤੇ ਬਾਈ ਇਹ ਕਾਰਾਂ ਸੀ ਅੱਜ, ਜੇ ਕਿਸੇ ਨੇ ਵੀ ਕੋਈ ਕਾਰ ਲੈਣੀ ਹੈ ਤਾਂ ਬਾਈ ਤੁਸੀਂ ਆ ਜਾਓ Steel deals Mohali sector ਅਠੱਤਰ ਦੇ ਵਿੱਚ। ਰੀਲਾਂ ਪਾਉਣੇ ਹੁੰਦੇ ਆਪਾਂ ਇੰਸਟਾਗ੍ਰਾਮ ਦੇ ਉੱਤੇ ਵਗ ਜਾਓ ਬਾਈ ਹਨਾ, ਇੰਸਟਾਗ੍ਰਾਮ ਦੇ ਉੱਤੇ ਬਹੁਤ ਕੁਛ ਆ ਬਾਈ ਆਪਣਾ ਹਨਾ। ਆਪਾਂ ਕਹੀਏ ਵੀ ਡੇਲੀ ਚਾਰ ਚਾਰ ਪੰਜ ਪੰਜ ਰੀਲਾਂ ਆਉਂਦੀਆਂ ਨੇ। ਕੋਈ ਕਾਰ ਤੁਹਾਡੇ ਫਿੱਟ ਲੱਗਦੀ ਆ ਤੁਸੀਂ ਕਾਲ ਕਰ ਲਿਓ, ਨੰਬਰ ਮੈਂ ਪਾਤਾ। ਠੀਕ ਹੈ ਫਿਰ ਵੀਰੇ ਹਨਾ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਵੀਰੇ।